ਜੀ ਸਾਰਿਆਂ ਨੂੰ। ਅੱਜ ਆਪਾਂ ਵੀਡੀਓ ਬਣਾਵਾਂਗੇ ਬਲਾਂ ਤੇ ਆਪਾਂ ਸਲਵਾਰ ਵਿੱਚ ਕਿਵੇਂ ਬਲ ਪਾ ਸਕਦੇ ਹਾਂ। ਤੇ ਹੁਣ ਆਪਾਂ ਸਭ ਤੋਂ ਪਹਿਲਾਂ ਇਸ ਤਰ੍ਹਾਂ ਆਪਾਂ ਨੇ ਨਾ ਇਹਨੂੰ ਸਲਵਾਰ ਨੂੰ ਜੜ ਲਿਆ। ਜੜਨ ਤੋਂ ਬਾਅਦ ਹੁਣ ਆਪਾਂ ਨੇ ਕੀ ਕਰਨਾ, ਬੈਲਟ ਆ ਜਿਹੜੀ ਉਹਨੂੰ ਮਿਣ ਲੈਣਾ ਵੀ ਬੈਲਟ ਕਿੰਨੇ ਇੰਚ ਦੀ ਆ ਆਪਣੀ। ਬੈਲਟ ਹੈਗੀ ਆ ਆਪਣੀ 2.75 ਇੰਚ ਦੀ ਆ, 22.5 2.75 ਦੀ। ਤੇ ਆਪਾਂ ਬੈਕ ਸਾਈਡ ਤੇ ਪਹਿਲਾਂ 2-2 ਇੰਚ ਤੇ ਆਪਾਂ ਨੇ ਮਾਰਕ ਕਰ ਲੈਣਾ ਜਿਹੜੇ ਸਾਡੇ ਪਿਛਲੇ ਵਲ ਹੋਣਗੇ, ਪਿਛਲੇ ਵਲ ਹੋਣਗੇ ਸਲਵਾਰ ਦੇ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਆਪਾਂ ਨੇ ਇਹਦੇ ਤੇ ਆਪਾਂ ਨੇ ਬੈਲਟ ਦਾ ਅੱਧ ਕਰਕੇ ਮਾਰਕ ਕਰ ਲੈਣਾ। ਚਾਹੇ ਤਾਂ ਤੁਸੀਂ ਐਂਚੀ ਟੇਪ ਨਾਲ ਅੱਧ ਕਰ ਲਓ ਜਾਂ ਫਿਰ ਤੁਸੀਂ ਇਸ ਤਰ੍ਹਾਂ ਬੈਲਟ ਨੂੰ ਇਸ ਤਰ੍ਹਾਂ ਫੋਲਡ ਕਰਕੇ ਇਸ ਤਰ੍ਹਾਂ ਰੱਖ ਸਕਦੇ ਹੋ। ਆਹ ਦੇਖੋ, ਇਸ ਤਰ੍ਹਾਂ ਨਿਸ਼ਾਨੀ ਲਗਾ ਲਓ। ਇਸੇ ਤਰ੍ਹਾਂ ਇੱਧਰਲੀ ਸਾਈਡ ਨਿਸ਼ਾਨੀ ਲਾ ਲੈਣੀ ਆ ਆਪਾਂ ਨੇ, ਇਹ ਬੈਕ ਸਾਈਡ ਆ, ਆਹ ਦੇਖੋ, ਠੀਕ ਹੈ ਜੀ। ਜੇ ਤੁਸੀਂ ਇਹਦੇ ਨਾਲ ਲਗਾਉਣੀ ਆ ਤਾਂ ਤੁਸੀਂ ਇਹਦੇ ਨਾਲ ਲਗਾ ਸਕਦੇ ਹੋ ਐਂਚੀ ਟੇਪ ਨਾਲ। ਤੇ ਉਸ ਤੋਂ ਬਾਅਦ ਆਪਾਂ ਨੇ 4 ਇੰਚ ਤੇ ਆਪਾਂ ਨੇ ਫੇਰ ਮਾਰਕ ਕਰ ਲੈਣਾ, ਜਿਹੜਾ ਆਪਣਾ ਆਲੇ ਦੁਆਲੇ ਸਾਫ਼ ਆਊਗਾ ਬਲਾਂ ਤੋਂ ਬਾਅਦ, ਲਾਸਟ ਬਲ ਪੈਣ ਤੋਂ ਬਾਅਦ। ਇੱਧਰਲੀ ਸਾਈਡ ਵੀ ਆਪਾਂ ਨੇ 4 ਇੰਚ ਤੇ ਮਾਰਕ ਕਰ ਲੈਣਾ। ਜਿਹੜਾ ਹੁਣ ਆਪਣਾ ਵਾਧੂ ਕੱਪੜਾ ਬਚ ਗਿਆ ਹਨਾ, ਵੀ ਇੱਥੇ ਤੱਕ ਤਾਂ ਆਪਣੇ ਬਲ ਆ ਜਾਣਗੇ। ਆ 4 ਇੰਚ ਆ ਜਿਹੜਾ ਆਪਣਾ ਆਲੇ ਦੁਆਲੇ ਆ ਜਾਊਗਾ ਬਲਾਂ ਤੋਂ ਬਾਅਦ ਹਨਾ, ਬਲ ਪੈਣ ਤੋਂ ਬਾਅਦ। ਤੇ ਉਸ ਤੋਂ ਬਾਅਦ ਆਪਾਂ ਨੇ ਜਿਹੜਾ ਵਾਧੂ ਕੱਪੜਾ ਹੋਰ ਬਚਿਆ ਉਹਦੇ ਵਿੱਚ ਆਪਾਂ ਨੇ ਸਾਰੇ 'ਚ ਬਲ ਪਾਉਣੇ ਨੇ, ਜਿੰਨਾ ਵੀ ਆਪਣੇ ਕੋਲੇ ਬਚਿਆ। ਆ ਆਪਣੇ ਕੋਲ ਕੱਪੜਾ ਬਚ ਗਿਆ ਸਾਰਾ, ਆਹ ਸਾਰਾ ਘੇਰਾ ਬਣੂਗਾ ਇਹਦਾ ਹਨਾ। ਤੇ ਆਪਾਂ ਨੇ ਇਹਦੇ ਵਿੱਚ ਹੁਣ ਬਲ ਪਾਉਣੇ ਨੇ। ਹੁਣ ਆਪਾਂ ਨੇ ਫਰੰਟ ਸਾਈਡ ਆ ਜਿਹੜੀ ਲੈ ਲਈ ਆ, ਹੁਣ ਆਪਾਂ ਇੱਥੇ ਪਲੇਟਾਂ ਨੇ ਉਹ ਪਾਵਾਂਗੇ ਇਸ ਤਰ੍ਹਾਂ। ਜੇ ਤਾਂ ਕੱਪੜਾ ਘੱਟ ਹੋਵੇ ਆਪਣੇ ਕੋਲੇ ਹਨਾ, ਤੇ ਆਪਾਂ ਨੇ ਫਿਰ ਤਾਂ ਕੱਪੜਾ ਘੱਟ ਚੱਕਣਾ, ਬਲ ਮੋਟੇ ਪਾਉਣੇ ਨੇ। ਜੇ ਆਪਣੇ ਕੋਲ ਕੱਪੜਾ ਜ਼ਿਆਦਾ ਤਾਂ ਆਪਾਂ ਨੇ ਕੱਪੜਾ ਜ਼ਿਆਦਾ ਚੱਕਣਾ ਇਸ ਤਰ੍ਹਾਂ, ਤੇ ਬਲ ਨੇ ਜਿਹੜੇ ਬਰੀਕ ਪਾਉਣੇ ਨੇ, ਠੀਕ ਆ ਜੀ। ਹੁਣ ਆਪਾਂ ਇੱਥੋਂ ਬਲ ਚੱਕਾਂਗੇ, ਥੋੜਾ ਜਿਹਾ ਫਰਕ ਛੱਡ ਕੇ ਆਪਾਂ 1 ਇੰਚ ਦਾ ਫਿਰ ਆਪਾਂ ਇੱਥੇ ਬਲ ਪਾ ਦਾਂਗੇ। ਇੱਥੋਂ ਹੀ ਬਲ ਚੱਕ ਚੱਕ ਕੇ ਆਪਾਂ ਨੇ ਪਾਉਣੇ ਨੇ।
ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਨਾ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ।
ਆਹ ਦੇਖ ਸਕਦੇ ਹੋ ਤੁਸੀਂ, ਮੈਂ ਇਹਦੀ ਨਾ ਵੀਡੀਓ ਅਪਲੋਡ ਕੀਤੀ ਹੋਈ ਆ ਆਪਣੇ YouTube channel ਤੇ। ਇਹ ਆਪਾਂ ਨੇ ਨਾ ਪੱਟਾਂ ਦੇ ਵਿੱਚ ਕਾਟ ਪਾਈ ਸੀ ਤੇ ਬੈਲਟ ਦੇ ਵਿੱਚ ਵੀ ਕਾਟ ਪਾਈ ਸੀਗੀ। ਤੇ ਉਹ ਬੈਲਟ ਦੇ ਵਿੱਚ ਤੇ ਪੱਟਾਂ ਦੇ ਵਿੱਚ ਆਪਾਂ ਕਾਟ ਤਾਂ ਪਾਈ ਸੀਗੀ ਕਿਉਂਕਿ ਮੂਹਰੀਆਂ ਦੇ ਉੱਪਰ ਸਲਵਾਰ ਆ ਜਿਹੜੀ ਡਿੱਗਣ ਲੱਗ ਜਾਂਦੀ ਆ। ਇਹਦੀ ਵੀਡੀਓ ਮੈਂ ਅਪਲੋਡ ਕਰ ਦਿੱਤੀ ਆ, ਉਹ ਤੁਸੀਂ ਦੇਖ ਸਕਦੇ ਹੋ। ਤੇ ਆਪਾਂ ਨੇ ਇਹਦਾ ਸੈਂਟਰ ਕਰਕੇ ਇੱਥੇ ਇੱਕ ਪਲੇਟ ਪਾ ਲਈ ਕਿਉਂਕਿ ਆਪਾਂ ਨੂੰ ਯਾਦ ਰਹੂਗਾ ਵੀ ਆਪਾਂ ਨੇ ਇੱਥੋਂ ਬਲ ਪਾਉਣਾ, ਠੀਕ ਹੈ ਜੀ।
ਤੁਸੀਂ ਚਾਹੋ ਤਾਂ ਇੱਥੇ ਤੁਸੀਂ ਟੱਕ ਵੀ ਲਗਾ ਸਕਦੇ ਹੋ, ਜੇ ਪਲੇਟ ਪਾਉਣੀ ਆ ਪਲੇਟ ਵੀ ਪਾ ਸਕਦੇ ਹੋ। ਹੁਣ ਆਪਾਂ ਇੱਥੋਂ ਬਲ ਚੱਕ ਕੇ ਫੇਰ ਪਾਵਾਂਗੇ। ਜਿੱਥੋਂ ਆਪਾਂ ਨੇ ਹਨਾ ਟੱਕ ਲਗਾਇਆ ਜਾਂ ਪਲੇਟ ਪਾਈ ਆ ਹਨਾ ਅੱਧ ਕਰਕੇ, ਉੱਥੋਂ ਆਪਾਂ ਨੇ ਫੇਰ ਆ ਜਿਹੜਾ ਬਲ ਪਾਉਣਾ, ਕਿਉਂਕਿ ਜਿਹੜਾ ਪੱਟ ਹੈਗਾ ਉਹਦਾ ਸੈਂਟਰ ਹੋਊਗਾ, ਬਿਲਕੁਲ ਸੈਂਟਰ ਹੋ ਜਾਊਗਾ ਇਹਦਾ।
ਹੁਣ ਆਪਾਂ ਇਹਦੇ ਨਾਲ ਨਾ ਬੈਲਟ ਲਾ ਕੇ ਦੇਖ ਲਾਂਗੇ ਕਿ ਬਲ ਆਪਣੇ ਸਹੀ ਪਏ ਨੇ ਤੇ 4 ਇੰਚ ਦਾ ਜਿਹੜਾ ਆਪਾਂ ਨੇ ਫਰਕ ਰੱਖਿਆ ਸੀਗਾ ਉਹ ਮਿਣ ਕੇ ਆਪਾਂ ਨੇ ਨਾਲ ਆਪਣੀ ਬੈਲਟ ਆ ਜਿਹੜੀ ਪ੍ਰੋਪਰ ਸਹੀ ਆਉਣੀ ਚਾਹੀਦੀ ਹੈ। ਤੇ ਹੁਣ ਆਪਾਂ ਦੂਸਰੀ ਸਾਈਡ ਬਲ ਵੀ ਇਸੇ ਤਰ੍ਹਾਂ ਹੀ ਪਾਵਾਂਗੇ। ਬੈਲਟ ਤੁਸੀਂ ਦੇਖ ਸਕਦੇ ਹੋ ਬਿਲਕੁਲ ਸਹੀ ਆਈ ਆ। ਇੱਧਰਲੀ ਸਾਈਡ ਵੀ ਆਪਾਂ ਨੇ ਬਲ ਹੈ ਨਾ ਉਸੇ ਤਰ੍ਹਾਂ ਹੀ ਪਾਉਣੇ ਨੇ ਜਿਵੇਂ ਆਪਾਂ ਉੱਧਰਲੀ ਸਾਈਡ ਪਾਏ ਸੀ ਤੇ ਬਲ ਆਪਣੇ ਬਿਲਕੁਲ ਸਹੀ ਆਉਣੇ ਚਾਹੀਦੇ ਨੇ। ਕੱਪੜਾ ਵੀ ਆਪਾਂ ਨੇ ਉਸੇ ਤਰ੍ਹਾਂ ਹੀ ਚੱਕਣਾ ਜਿਵੇਂ ਆਪਾਂ ਨੇ ਉੱਧਰਲੀ ਸਾਈਡ ਚੱਕਿਆ ਸੀ। ਜਿੰਨਾ ਆਪਾਂ ਨੇ ਉੱਧਰਲੀ ਸਾਈਡ ਚੱਕਿਆ ਸੀ ਤਾਂ ਉਨਾ ਹੀ ਇੱਧਰਲੀ ਸਾਈਡ ਚੱਕਾਂਗੇ ਕਿ ਬਲ ਨੇ ਜਿਹੜੇ ਬਿਲਕੁਲ ਸਹੀ ਆਉਣ। ਪੱਟਾਂ ਦਾ ਆਪਾਂ ਸੈਂਟਰ ਇਸ ਕਰਕੇ ਕਰਦੇ ਹਾਂ ਕਿ ਆਪਣੀ ਜਿਹੜੀ ਮੂਰੀ ਆ ਉਹ ਸਿੱਧੀ ਰਹੇ ਤੇ ਆਪਣੇ ਬਲ ਨੇ ਜਿਹੜੇ ਸਿੱਧੇ ਰਹਿਣ, ਕਿਉਂਕਿ ਬੈਕ ਸਾਈਡ ਨੂੰ ਨਾ ਬਲ ਜਾਣ। ਜੇ ਆਪਾਂ ਪੱਟਾਂ ਦਾ ਸੈਂਟਰ ਨਹੀਂ ਕਰਦੇ ਤਾਂ ਬਲ ਨੇ ਜਿਹੜੇ ਬੈਕ ਸਾਈਡ ਨੂੰ ਜਾਣ ਲੱਗ ਜਾਂਦੇ ਨੇ। 4 ਇੰਚ ਦਾ ਫਰਕ ਆਪਾਂ ਇਸ ਕਰਕੇ ਛੱਡਦੇ ਹਾਂ ਕਿ ਜਿਹੜੇ ਬਲ ਨੇ ਬਿਲਕੁਲ ਸਿੱਧੇ ਰਹਿਣ, ਬੈਕ ਸਾਈਡ ਨੂੰ ਨਾ ਜਾਣ, ਤੇ ਜੇ ਬੈਕ ਸਾਈਡ ਨੂੰ ਜਾਣਗੇ ਤਾਂ ਸਲਵਾਰ ਆਪਣੀ ਬਾਹਰਲੀ ਸਾਈਡ ਨੂੰ ਘੁੰਮਦੀ ਰਹੂਗੀ।
ਤਰ੍ਹਾਂ ਆਪਾਂ ਨੇ ਦੇਖ ਲੈਣਾ ਵੀ ਆਪਣੀ ਬੈਲਟ ਸਹੀ ਆ ਰਹੀ ਆ। ਦੇਖ ਸਕਦੇ ਹੋ ਤੁਸੀਂ ਬਿਲਕੁਲ ਸਹੀ ਆ ਰਹੀ ਆ ਬੈਲਟ। ਸਿਲਾਈ ਆ ਸੀ ਤੇ ਆਪਣਾ ਟੱਕ ਆ ਸੀਗਾ, ਦੇਖ ਸਕਦੇ ਹੋ ਤੁਸੀਂ। ਤੇ ਹੁਣ ਆਪਾਂ ਇੱਥੇ ਬਲ ਪਾ ਦਾਂਗੇ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਦੇਖ ਸਕਦੇ ਹੋ ਤੁਸੀਂ ਬਲ। ਇੱਧਰਲੀ ਸਾਈਡ ਵੀ ਦੇਖ ਸਕਦੇ ਹੋ। ਇੱਧਰਲੀ ਸਾਈਡ ਵੀ ਦੇਖ ਸਕਦੇ ਹੋ ਬਲ ਬਿਲਕੁਲ ਸਹੀ ਆਊਗੀ ਜਦੋਂ ਆਪਾਂ ਬੈਲਟ ਜੜਾਂਗੇ, ਦੇਖਿਓ ਤੁਸੀਂ। ਹੁਣ ਆਪਾਂ ਨੇ ਜਦੋਂ ਬੈਲਟ ਜੜਨੀ ਹੈ ਨਾ ਤਾਂ ਆਪਾਂ ਨੇ ਇਸ ਤਰ੍ਹਾਂ ਬੈਲਟ ਨੂੰ ਪੁੱਠਾ ਕਰ ਲੈਣਾ, ਬੈਲਟ ਪੁੱਠੀ ਕਰ ਲੈਣੀ ਆ, ਸਲਵਾਰ ਸਿੱਧੀ ਹੋਊਗੀ ਤੇ ਆਪਾਂ ਨੇ ਬੈਲਟ ਦੇ ਵਿੱਚ ਦੀ ਇਸ ਤਰ੍ਹਾਂ ਨਾ ਸਲਵਾਰ ਨੂੰ ਲੰਘਾ ਦੇਣਾਗਾ, ਦੇਖ ਸਕਦੇ ਹੋ। ਫਿਰ ਇਹਦੇ ਵਿੱਚ ਕੋਈ ਵੀ ਬਲ ਨਹੀਂ ਪਊਗਾ। ਕਈ ਵਾਰੀ ਬੈਲਟ ਦੇ ਵਿੱਚ ਬਲ ਪੈ ਜਾਂਦਾ ਜਦੋਂ ਆਪਾਂ ਜੜਦੇ ਆ ਨਾ, ਤਾਂ ਇਹਦੇ ਵਿੱਚ ਬਲ ਨਹੀਂ ਪਊਗਾ। ਫਿਰ ਆਪਾਂ ਇੱਥੇ ਸਿਲਾਈ ਲਾਉਣੀ ਸ਼ੁਰੂ ਕਰ ਦਾਂਗੇ।
ਸੈਂਟਰ ਨੂੰ ਆਪਾਂ ਨੇ ਸੈਂਟਰ ਦੇ ਨਾਲ ਮਿਲਾ ਲੈਣਾ ਬਿਲਕੁਲ ਸਿਲਾਈ ਨੂੰ, ਫਿਰ ਆਪਾਂ ਨੇ ਸਿਲਾਈ ਲਾ ਦੇਣੀ ਆ। ਬਲ ਨੇ ਥੱਲੇ ਜਿਹੜੇ ਆਪਾਂ ਨੇ ਸੈੱਟ ਕਰ ਲੈਣੇ ਨੇ ਵੀ ਬਲ ਨੇ ਜਿਹੜੇ ਵਿੱਚ ਨਾ ਆਉਣ ਜਦੋਂ ਆਪਾਂ ਨੇ ਸਿਲਾਈ ਲਾਉਣੀ। ਹੁਣ ਆਪਾਂ ਬੈਕ ਸਾਈਡ ਤੇ ਬਲ ਪਾਵਾਂਗੇ। ਇੱਧਰਲੀ ਸਾਈਡ ਤੋਂ ਆਪਾਂ ਨਾ ਹੁਣ ਬੈਲਟ ਨੂੰ ਹੱਥ ਨਾਲ ਹੀ ਮਿਣ ਕੇ ਲੈ ਜਾਂਗੇ, ਇਸ ਤਰ੍ਹਾਂ, ਇਸ ਤਰ੍ਹਾਂ। ਜਿਹੜਾ ਵਾਧੂ ਕੱਪੜਾ ਆਪਣਾ ਪਿਛਲੀ ਸਾਈਡ ਆਪਾਂ ਨੇ ਬਲ ਪਾਉਣੇ ਨੇ ਨਾ, ਉਹ ਆਪਣੇ ਬਲ ਨੇ ਜਿਹੜੇ ਪੈ ਜਾਣਗੇ ਸਹੀ। ਇਸ ਤਰ੍ਹਾਂ ਮਿਣ ਕੇ ਲੈ ਜਾਣਾ, ਜਿੱਥੇ ਆਪਾਂ ਨੇ ਇਹ ਨਿਸ਼ਾਨ ਲਗਾਇਆ ਹੈ ਨਾ, ਉੱਥੋਂ ਆਪਾਂ ਨੇ ਬਲ ਪਾ ਦੇਣਾ ਇਹਦੇ ਵਿੱਚ, ਇਸ ਤਰ੍ਹਾਂ। ਜੇ ਤੁਸੀਂ ਇਸ ਤਰ੍ਹਾਂ ਹੀ ਬਲ ਪਾਓਗੇ ਤੇ ਇਸ ਤਰ੍ਹਾਂ ਹੀ ਬੈਲਟ ਆ ਜਿਹੜੀ ਜੜੋਗੇ ਤਾਂ ਤੁਹਾਡੀ ਬੈਲਟ ਕਦੇ ਵੀ ਵਧੂ ਘਟੂਗੀ ਨੀਗੀ ਤੇ ਬਿਲਕੁਲ ਸਹੀ ਆਊਗੀ। ਦੇਖ ਸਕਦੇ ਹੋ ਤੁਸੀਂ ਬੈਲਟ ਆਪਣੀ ਬਿਲਕੁਲ ਸਹੀ ਆ ਰਹੀ ਆ, ਕੋਈ ਵੀ ਬਲ ਨਹੀਂ, ਨਾ ਨੀਚੇ ਆ ਨਾ ਉੱਪਰ ਆ। ਦੇਖ ਸਕਦੇ ਹੋ ਤੁਸੀਂ ਸਲਵਾਰ ਤੇ ਆਪਾਂ ਬੈਲਟ ਲਾ ਦਿੱਤੀ ਆ।
ਬਲ ਪਾ ਕੇ ਆਪਾਂ ਬੈਲਟ ਜੜ ਲਈ ਆ। ਤੁਸੀਂ ਦੇਖ ਸਕਦੇ ਹੋ ਬਲ ਬਿਲਕੁਲ ਸਹੀ ਆਏ ਨੇ ਤੇ ਬੈਲਟ ਵੀ ਬਿਲਕੁਲ ਸਹੀ ਆਈ ਆ, ਕਿਸੇ ਸਾਈਡ ਤੋਂ ਵਧੀ ਘਟੀ ਨਹੀਂ ਹੈਗੀ ਤੇ ਦੋਨੇ ਸਾਈਡ 13 13 ਬਲ ਆਏ ਨੇ ਤੇ ਬਲ ਬਹੁਤ ਵਧੀਆ ਪਏ ਨੇ।
ਤੇ ਹੁਣ ਆਪਾਂ ਇੱਥੇ ਇੱਕ ਦਾਬ ਦੀ ਸਿਲਾਈ ਲਾ ਦਾਂਗੇ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹੁਣ ਆਪਾਂ ਇੱਥੇ ਦਾਬ ਦੀ ਸਿਲਾਈ ਲਾ ਦਾਂਗੇ।
ਕੋਈ ਵੀ ਦੇਖ ਲਓ ਤੁਸੀਂ, ਇਹਦੇ ਵਿੱਚ ਬਲ ਨਹੀਂ ਪਿਆ ਹੈਗਾ ਤੇ ਬਹੁਤ ਹੀ ਸਫਾਈ ਦੇ ਨਾਲ ਆਪਾਂ ਨੇ ਬੈਲਟ ਆ ਜਿਹੜੀ ਅਟੈਚ ਕੀਤੀ ਆ। ਆਹ ਸਿਲਾਈ ਹੈ ਜਿਹੜੀ ਆਪਾਂ ਇਹ ਉਧੇੜ ਦਾਂਗੇ ਤੇ ਬੈਕ ਸਾਈਡ ਵੀ ਤੁਸੀਂ ਦੇਖ ਸਕਦੇ ਹੋ, ਕਿਤੇ ਵੀ ਕੋਈ ਬਲ ਨਹੀਂ ਪਿਆ ਹੈਗਾ ਤੇ ਬਹੁਤ ਹੀ ਸਫਾਈ ਦੇ ਨਾਲ ਜਿਹੜੀ ਆਪਾਂ ਨੇ ਬੈਲਟ ਜੜੀ ਆ ਤੇ ਬਲ ਵੀ ਆਪਣੇ ਬਿਲਕੁਲ ਇੱਕਸਾਰ ਨੇ, ਇੱਧਰਲੀ ਸਾਈਡ ਵੀ ਵੱਧ ਘੱਟ ਨਹੀਂ ਜਾਂ ਜਗ੍ਹਾ ਵੱਧ ਘੱਟ ਨਹੀਂ ਹੈਗੀ, ਦੇਖ ਸਕਦੇ ਹੋ ਤੁਸੀਂ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ। Bye bye.